ਗੁਰਦੁਆਰਾ ਸ਼ਹੀਦਗੰਜ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਵਿਖੇ ਪਾਰਕਿੰਗ ਤੇ ਲੰਗਰ ਦੇ ਪ੍ਰਬੰਧ ਨੂੰ ਹੋਰ ਵਧੀਆ ਬਣਾਉਣ ਲਈ ਕਾਰ ਸੇਵਾ ਵਾਲੇ ਸੰਤ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਅਤੇ ਬਾਬਾ ਸੁਖਵਿੰਦਰ ਸਿੰਘ ਜੀ ਵੱਲੋਂ ਉਸਾਰੀ ਅਧੀਨ ਲੰਗਰ ਹਾਲ ਦੀ ਤੀਜੀ ਮੰਜ਼ਿਲ ਦੇ ਦੂਜੇ ਗੇਟ ਦਾ ਲੈਂਟਰ ਪਾਇਆ ਗਿਆ ਅਤੇ ਬਿਲਡਿੰਗ ਮਟੀਰੀਅਲ ਦੀ ਲਿਫਟਿੰਗ ਲਈ ਨਵੀਂ ਟਾਵਰ ਕ੍ਰੇਨ ਸਥਾਪਿਤ ਕੀਤੀ। ਅਰਦਾਸ ਉਪਰੰਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਮੈਂਬਰ ਸ਼੍ਰੋਮਣੀ ਕਮੇਟੀ ਰਜਿੰਦਰ ਸਿੰਘ ਮਹਿਤਾ, ਮੰਗਵਿੰਦਰ ਸਿੰਘ ਖਾਪੜਖੇੜੀ ਅਤੇ ਹਰਜਾਪ ਸਿੰਘ ਸੁਲਤਾਨਵਿੰਡ, ਧਰਮ ਪ੍ਰਚਾਰ ਕਮੇਟੀ ਦੇ ਮੈਂਬਰ ਅਜੈਬ ਸਿੰਘ ਅਭਿਆਸੀ, ਬਾਬਾ ਦੀਦਾਰ ਸਿੰਘ, ਸ਼੍ਰੀ ਦਰਬਾਰ ਸਾਹਿਬ ਦੇ ਮੈਨੇਜਰ ਭਗਵੰਤ ਸਿੰਘ ਤੰਗੇੜਾ, ਮੈਨੇਜਰ ਜਤਿੰਦਰਪਾਲ ਸਿੰਘ ਅਤੇ ਐਡੀਸ਼ਨਲ ਮੈਨੇਜਰ ਯੁਵਰਾਜ ਸਿੰਘ ਤੇ ਬਾਬਾ ਸੁਖਵਿੰਦਰ ਸਿੰਘ ਨੇ ਕੰਕਰੀਟ ਦੇ ਬਾਲਟੇ ਪਾ ਕੇ ਲੈਂਟਰ ਦੀ ਆਰੰਭਤਾ ਕੀਤੀ। ਇਸ ਮੌਕੇ ਸਾਬਕਾ ਮੀਤ ਸਕੱਤਰ ਰਾਮ ਸਿੰਘ ਪਿੰਡਰ, ਆਰਕੀਟੈਕਟ ਇੰਦਰਬੀਰ ਸਿੰਘ ਵਾਲੀਆ, ਜਗਜੀਤ ਸਿੰਘ ਜੱਗੀ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਸੰਗਤਾਂ ਹਾਜ਼ਰ ਸਨ।
ਕਿ ਪਿਛਲੇ ਸਮੇਂ ਤੋਂ ਗੁਰਦੁਆਰਾ ਬਾਬਾ ਦੀਪ ਸਿੰਘ ਸ਼ਹੀਦ ਚਾਟੀਵਿੰਡ ਗੇਟ ਸ਼੍ਰੀ ਅੰਮ੍ਰਿਤਸਰ ਸਾਹਿਬ, ਜੋ ਬਾਬਾ ਦੀਪ ਸਿੰਘ ਸਾਹਿਬ ਜੀ ਦਾ ਪਾਵਨ ਪਵਿੱਤਰ ਅਸਥਾਨ ਹੈ, ਉੱਥੇ ਸੇਵਾਵਾਂ ਚੱਲ ਰਹੀਆਂ ਨੇ ਕਾਰ ਸੇਵਾ ਭੂਰੀ ਵਾਲੇ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧਾਂ ਹੇਠਾਂ। ਤੇ ਲੈਂਟਰ ਪਾਏ ਜਾਂਦੇ ਨੇ, ਹਰ ਦਸਾਂ ਪੰਦਰਾਂ ਦਿਨਾਂ ਬਾਅਦ ਲੈਂਟਰ ਪੈਂਦਾ ਹੈ। ਸੇਵਾ ਜਿਹੜੀ ਆ ਉਹ ਪਹਿਲਾਂ ਤੇ ਪਾਰਕਿੰਗ ਜਿਹੜੀ ਆ ਉਹ ਕੰਪਲੀਟ ਹੋਈ ਆ, ਹੁਣ ਉੱਪਰ ਇਹਦੇ ਤਿੰਨ ਚਾਰ ਮੰਜ਼ਲਾਂ ਹੋਰ ਬਣ ਰਹੀਆਂ ਨੇ, ਜਿਹਦੇ ਵਿੱਚ ਲੰਗਰ ਹਾਲ ਬਣਨੇ ਨੇ, ਅਖੰਡ ਪਾਠਾਂ ਦੇ ਕਮਰੇ ਬਣਨੇ ਨੇ, ਕਿਚਨ ਬਣਨੀ ਨੇ। ਤੇ ਉਹ ਅੱਜ ਲੈਂਟਰ ਪਿਆ ਵਾ, ਸਾਰੀਆਂ ਸੰਗਤਾਂ ਨੇ ਮਿਲ ਕੇ ਤੇ ਲੈਂਟਰ ਪਾਉਣ ਦੀ ਵੀ ਸੇਵਾ ਸ਼ੁਰੂ ਕੀਤੀ ਹੈ। ਇਸ ਪ੍ਰੋਜੈਕਟ ਨੂੰ ਕੰਪਲੀਟ ਛੇਤੀ ਮੁਕੰਮਲ ਕਰਨ ਵਾਸਤੇ ਇੱਕ ਅੱਜ ਕ੍ਰੇਨ ਵੀ ਇਸ ਜਗ੍ਹਾ ਤੇ ਚਾਲੂ ਕੀਤੀ ਗਈ ਹੈ, ਜਿਹਨੂੰ ਟਾਵਰ ਕ੍ਰੇਨ ਬੋਲਦੇ ਨੇ, ਜਿਹੜੀ ਮਤਲਬ ਬਹੁਤ ਸਾਰਾ ਮਟੀਰੀਅਲ ਜਿਹੜਾ ਵਾ ਥੱਲਿਓਂ ਚੁੱਕ ਕੇ ਕਮ ਸੇ ਕਮ ਨਹੀਂ ਤੇ ਕੋਈ ਸੱਤਰ ਅੱਸੀ ਸੌ ਬੰਦਿਆਂ ਦਾ ਕੰਮ ਉਹ ਕਰਦੀ ਆ। ਤੇ ਉਹ ਕ੍ਰੇਨ ਵੀ ਜਿਹੜੀ ਆ ਟਾਵਰ ਕ੍ਰੇਨ ਜਿਹਨੂੰ ਬੋਲਦੇ ਨੇ, ਇੱਕ ਬੜੀ ਵਧੀਆ ਇਸ ਕੰਪਨੀ ਦੀ ਲਿਆ ਕੇ ਤੇ ਇੱਥੇ ਫਿੱਟ ਕੀਤੀ ਗਈ ਆ, ਤਾਂ ਕਿ ਸੇਵਾ ਨੂੰ ਹੋਰ ਰਫਤਾਰ, ਸਪੀਡ ਤੇ ਤੇਜ਼ੀ ਨਾਲ ਕਰਕੇ ਤੇ ਸੇਵਾ ਨੂੰ ਮੁਕੰਮਲ ਕਰਕੇ ਸੰਗਤਾਂ ਦੀ ਸੇਵਾ ਦੇ ਵਿੱਚ ਇਹਨੂੰ ਚਾਲੂ ਕੀਤਾ ਜਾਵੇ।
ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਜੀ ਦੇ ਸਥਾਨ 'ਤੇ ਪਿਛਲੇ ਲੰਬੇ ਸਮੇਂ ਤੋਂ ਸਾਡੇ ਕਾਰ ਸੇਵਾ ਵਾਲੇ ਮਹਾਂਪੁਰਸ਼ ਬਾਬਾ ਕਸ਼ਮੀਰ ਸਿੰਘ ਜੀ ਭੂਰੀ ਵਾਲੇ, ਬਾਬਾ ਸੁਖਮਿੰਦਰ ਸਿੰਘ ਜੀ ਭੂਰੀ ਵਾਲੇ, ਉਹਨਾਂ ਦੀ ਸਮੁੱਚੀ ਸੰਗਤ ਵੱਲੋਂ ਜੋ ਸੰਗਤ ਦੀ ਡਿਮਾਂਡ ਸੀਗੀ, ਸੰਗਤ ਦੀ ਮੰਗ ਸੀਗੀ, ਉਸ ਮੰਗ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਦੇ ਲਈ ਕਾਰ ਪਾਰਕਿੰਗ, ਸਕੂਟਰ ਸਟੈਂਡ, ਲੰਗਰ ਹਾਲ ਦਾ ਜਿਹੜਾ ਪ੍ਰਬੰਧ ਕਰਦੇ ਹੋਏ ਅੱਜ ਲੰਗਰ ਹਾਲ ਦੀ ਪੜਾਅ ਦਰ ਪੜਾਅ ਦੂਜਾ ਲੈਂਟਰ ਪੈ ਰਿਹਾ। ਸੋ ਬਹੁਤ ਸਾਰੀਆਂ ਸੰਗਤਾਂ ਇਸ ਲੈਂਟਰ ਦੇ ਵਿੱਚ ਆਪਣੇ ਤਨ ਮਨ ਧਨ ਨਾਲ ਸਹਿਯੋਗ ਦੇ ਰਹੀਆਂ ਨੇ। ਸਾਰੀਆਂ ਸੰਗਤਾਂ ਦਾ ਧੰਨਵਾਦ। ਅਸੀਂ ਵੇਖਦੇ ਹਾਂ ਬਾਬਾ ਜੀ ਕਸ਼ਮੀਰ ਸਿੰਘ ਜੀ ਭੂਰੀ ਵਾਲੇ ਇਹ ਹੋਰ ਵੀ ਸੇਵਾਵਾਂ ਬਹੁਤ ਸੱਚਖੰਡ ਹਰਿਮੰਦਰ ਸਾਹਿਬ ਦੀਆਂ ਕਰ ਰਹੇ ਨੇ ਅਤੇ ਇਹਨਾਂ ਕੋਲੇ ਲੇਟੈਸਟ ਤੋਂ ਲੇਟੈਸਟ ਜਿਹੜੀ ਤਕਨਾਲੋਜੀ ਆ ਉਹ ਮਸ਼ੀਨਾਂ ਨੇ ਉਹ ਰੱਖਦੇ ਨੇ। ਅੱਜ ਵੀ ਆਪਾਂ ਵੇਖ ਸਕਦੇ ਹਾਂ ਜਿਹੜੀ ਇਹਨਾਂ ਨੇ ਨਵੀਂ ਕ੍ਰੇਨ ਇੱਥੇ ਸ਼ੁਰੂਆਤ ਕੀਤੀ ਆ। ਸੋ ਬਾਬਾ ਜੀ ਦਾ ਵਿਸ਼ੇਸ਼ ਤੌਰ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ।
ਦੇਖੋ, ਧੰਨ ਧੰਨ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ, ਉਹਨਾਂ ਦੇ ਦਰਸ਼ਨ ਦਾਰੇ ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਤੇ ਸਿੱਖ ਸੰਗਤਾਂ ਦੇ ਰੋਜ਼ਾਨਾ ਤਾਦਾਦ ਜਿਹੜੀ ਹੈ ਗਿਣਤੀ ਵੱਧ ਰਹੀ ਹੈ। ਸੰਗਤਾਂ ਦੀ ਵੱਧ ਰਹੀ ਆਮਦ ਨੂੰ ਮੁੱਖ ਰੱਖਦਿਆਂ ਹੋਇਆਂ ਉਹਨਾਂ ਦੀ ਸੁੱਖ ਸੁਵਿਧਾ ਵਾਸਤੇ ਸਾਧਨ ਵੀ ਜ਼ਰੂਰੀ ਹੈ ਬਣ ਜਾਂਦੇ ਆ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪਿਛਲੇ ਸਮੇਂ ਇੱਕ ਬੇਨਤੀ ਕਰਕੇ ਬਾਬਾ ਸਤਿਕਾਰਯੋਗ ਪੰਥ ਦੀ ਮਹਾਨ ਸਤਿਕਾਰ ਸ਼ਖਸੀਅਤ ਸੰਤ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ, ਬਾਬਾ ਸੁਖਵਿੰਦਰ ਸਿੰਘ ਭੂਰੀ ਵਾਲੇ ਮਹਾਂਪੁਰਸ਼ਾਂ ਨੂੰ ਬੇਨਤੀ ਕੀਤੀ ਸੀ ਕਿ ਬਾਬਾ ਦੀਪ ਸਿੰਘ ਦੇ ਇਸ ਮਹਾਨ ਸਥਾਨ ਸ਼ਹੀਦਗੰਜ ਗੁਰਦੁਆਰਾ ਸਾਹਿਬ ਵਿਖੇ ਜਿਹੜੀ ਸੁੱਖ ਸੰਗਤਾਂ ਦੀ ਸੁੱਖ ਸੁਵਿਧਾ ਵਾਸਤੇ ਲੋੜ ਆ ਇਮਾਰਤਾਂ ਦੀ, ਕਾਰ ਪਾਰਕਿੰਗ ਦੀ, ਲੰਗਰ ਹਾਲ ਦੀ, ਅਖੰਡ ਪਾਠ ਸਾਹਿਬ ਦੇ ਕਮਰਿਆਂ ਦੀ, ਇਹ ਸਾਰੀ ਜ਼ਰੂਰਤ ਨੂੰ ਮੁੱਖ ਰੱਖਦਿਆਂ ਹੋਇਆਂ ਬੇਨਤੀ ਕੀਤੀ ਔਰ ਇਹਨੇ ਬੇਨਤੀ ਸਵੀਕਾਰ ਕੀਤੀ। ਬੜੀ ਗੁਰੂ ਸਾਹਿਬ ਦੀ ਬਖਸ਼ਿਸ਼ ਹੈ ਕਿ ਉਦੋਂ ਤੋਂ ਲੈ ਕੇ ਜਦੋਂ ਸੇਵਾ ਆਰੰਭ ਹੋਈ ਹੈ, ਸਿੱਖ ਸੰਗਤ ਦੇ ਸ- ਸਹਿਯੋਗ ਅਤੇ ਮਹਾਰਾਜ ਸਾਹਿਬ ਦੀ ਬਖਸ਼ਿਸ਼ ਦਾ ਸਦਕਾ ਉਹ ਸੇਵਾ ਨਿਰੰਤਰ ਪੜਾਅ ਦਰ ਪੜਾਅ ਅੱਗੇ ਵਧ ਰਹੀ ਹੈ।
ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿੱਤ ਲਾਏ, ਮਨ ਚਿੰਦਿਆ ਫਲ ਪਾਵਨਾ ਹਉਮੈ ਵਿੱਚੋਂ ਜਾਏ। ਬਾਬਾ ਕਸ਼ਮੀਰ ਸਿੰਘ ਭੂਰੀ ਵਾਲਿਆਂ ਵੱਲੋਂ ਪਿਛਲੇ ਸਮੇਂ ਤੋਂ ਧੰਨ ਧੰਨ ਬਾਬਾ ਦੀਪ ਸਿੰਘ ਸ਼ਹੀਦ ਦੇ ਅਸਥਾਨ ਦੇ ਉੱਪਰ ਕਾਰ ਸੇਵਾ ਚੱਲੀ ਹੈ। ਅੱਜ ਇਸੇ ਤਹਿਤ ਹੀ ਦੂਜੇ ਪੜਾਅ ਦੇ ਵਿੱਚ ਜਿਹੜਾ ਲੰਗਰ ਹਾਲ ਦੇ ਲੈਂਟਰ ਦੀ ਕਾਰ ਸੇਵਾ ਸ਼ੁਰੂ ਕੀਤੀ ਗਈ ਅਤੇ ਇਸ ਮੌਕੇ ਬਾਬਾ ਕਸ਼ਮੀਰ ਸਿੰਘ ਭੂਰੀ ਵਾਲੇ ਨੇ ਸਮੂਹ ਸੰਗਤਾਂ ਨੂੰ ਅਪੀਲ ਕੀਤੀ ਕਿ ਵੱਧ ਚੜ੍ਹ ਕੇ ਇਸ ਕਾਰ ਸੇਵਾ ਵਿੱਚ ਭਾਗ ਲੈਣ। Amritsar Fastway khabarnama ਲਈ ਸਹਿਯੋਗੀ ਵਿਜੇ ਕੁਮਾਰ ਦੇ ਨਾਲ ਰਕੇਸ਼ ਕੁਮਾਰ।